ਜੀ 100 ਲੱਖ ਰੁਪਇਆ ਮਾਤਾ ਸਾਡੀ ਗੱਡੀ ਜੀ ਛੱਡ ਗਈ ਸੀ ਬਟਾੜਿਆ ਤੋਂ ਕਾਦੀਆਂ ਤੇ ਬਟਾੜੇ ਤੋਂ ਕਾਦੀਆਂ ਇਸ ਟਾਈਮ 100 ਲੱਖ ਰੁਪਇਆ ਮੇਰੇ ਹੱਥ ਚ ਜੇ ਤੁਹਾਡੇ ਸਾਹਮਣੇ ਹੀ ਆ ਤੇ ਅਸੀਂ ਮਾਤਾ ਨੂੰ ਦੇਣ ਲੱਗੇ ਆ 9520 95 ਵੀ ਇਹ ਮ ਗੱਡੀ ਆ ਤੇ ਇਹ ਬਾਕੀ ਦਾ ਆਧਾਰ ਕਾਰਡ ਨੰਬਰ ਜੀ ਜਮ ਦੋ ਮਹੀਨੇ ਦਾ ਕਾਰਡ ਨੰਬਰ ਜੂਮ ਕਰਨਾ ਮਦਦ ਕਰ ਦਲਾਂਗੀ ਹੈ ਚਿੰਦੀ ਨਹੀਂ ਸਿੱਧਾ ਨਾਸਤਰਾ ਮਦਦ ਇਹ ਕਿਹੜਾ ਮਤ ਜੀ ਆਪਣੇ ਜੀ ਹੈ ਧੰਨਵਾਦ ਕੰਨਾ ਕਿਹੜੀ ਇੱਥੇ ਕਿੰਨਾ ਕੰਨਾ ਹੈ ਇਧਰ ਵੇਸੇ ਇਹ ਤੇ ਮੈਂ ਕੁੜੀ ਨੂੰ ਦੇਣਾ ਹੀ ਕੁੜੀ ਦਾ ਕੁੜੀ ਦਾ ਵਿਆਹ ਆ ਕਿਹੜੀ ਹੈਗਾ ਆ ਇੱਥੇ ਕੋਲੇ ਹੀ ਆ ਆਪਣੇ ਤੇ ਕਿਹੜੇ ਮਲੇ ਆ ਆ ਆਪਣੀ ਉਹ ਪੰਪ ਦੇ ਮਗਰ ਰਹਿੰਦੇ ਖੋਖਰ ਵਾਲੇ ਪੰਪ ਦੇ ਮਗਰ ਉਹ ਕੁੜੀ ਇੱਥੇ ਇਧਰਲਾ ਜਿਹੜਾ ਉਹ ਪੱਤੂ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ ਅੱਛਾ ਤੇ ਪੱਤੂ ਆਪਣਾ ਬੰਦਾ ਸਾਡਾ ਖਾਸ ਆ ਆਹੋ ਆਹੋ ਟਰਾਈ ਭਰਾਵਾ ਯਾਰ ਉਹ ਪੱਤੂ ਨੂੰ ਫੋਨ ਕਰ ਲਾਂਗਾ ਤੋ ਆਹੋ ਕਲਪਲਪਲ ਬ੍ਰਾਜ਼ੀਲ ਸਰ ਮੈਂ ਪੰਜਾਬ ਰੋਡ ਤੇ ਬਟਾਲੀਪੂ ਦਾ ਮੈਂ ਸੀਨੀਅਰ ਉਮੀਦਵਾਰ ਪ੍ਰਧਾਨ ਬਟਾਲਾ ਤੋਂ ਸਰ ਇਹ ਸਾਡੇ ਇੱਕ ਕਨੈਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਹੈ ਕਈ ਸਾਡੇ ਡਰਾਈਵਰ ਕਨੈਕਟਰ ਇਹਨਾਂ ਨੇ ਮਿਸਾਲਾਂ ਦਿੱਤੀਆਂ ਹੈ ਅਸੀਂ ਸਮੇਂ-ਸਮੇਂ ਤੇ ਆਪਣੇ ਕਨੈਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕਿ ਕਿਸੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ ਜ਼ਰੂਰੀ ਹੁੰਦਾ ਵਾ ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਆ ਜੀ ਸਾਡੇ ਇਨਸਾਨ ਸਿੰਘ ਜੀ ਔਰ ਬਟੂ ਪੀ 112 ਡਰਾਈਵਰ ਜਿਨ੍ਹਾਂ ਵੱਲੋਂ ਇਹ ਮਿਸਾਇਲ ਜਿਹੜੀ ਆ ਕੈਪ ਕੀਤੀ ਗਈ ਹੈ ਜੀ ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ ਕਿਉਂਕਿ ਮਾਤਾ ਜੀ ਬਜ਼ੁਰਗ ਉਹਨਾਂ ਦੇ ਬੇਟੀ ਦਾ ਵਿਆਹ ਸੀ ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੇ ਸੀ ਇਹ ਜੋ ਕਿ ਉਹ ਖੰਨੇ ਤੋਂ ਆ ਰਹੇ ਸੀ ਆਉਂਦੇ ਸਮੇ ਬਟਾਲਾ ਤੋਂ ਉਹ ਕਾਦੀਆਂ ਜਾ ਰਹੇ ਸੀ ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਇਹ ਸਾਡੇ ਡਰਾਈਵਰ ਕੰਟਰੈਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ ਤੇ ਬਹੁਤ ਵੱਡੀ ਮਿਸਾਲ ਬਾਤ ਅਸੀਂ ਤੇ ਮੰਗ ਕਰਦੇ ਆਂ ਸਰਕਾਰ ਕੋ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਇਹਨਾਂ ਨੂੰ 12 12 15 15 ਸਾਲ ਹੋ ਗਏ ਜੀ ਕੰਡੈਕਟ ਔਰ ਆਊਟਸੋਰਸ ਤੇ ਕੰਮ ਕਰਦੇ ਆਂ ਅਸੀਂ ਚਾਹੁੰਦੇ ਆਂ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ ਉਹਨਾਂ ਨੂੰ ਕੰਟੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ ਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣ ਸਮੇਂ ਕਿਹਾ ਸੀ ਅਹੀਂ ਇਹ ਸਾਰਾ ਸਟਾਫ ਜਿਹੜਾ ਉਹ ਰੈਗੂਲਰ ਕਰਾਂਗੇ ਤੇ ਅਸੀਂ ਬੇਨਤੀ ਕਰਦੇ ਆਂ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਸਾਡਾ ਇਮਾਨਦਾਰ ਸਟਾਫ ਆ ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਰੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਹੀ ਆਏ ਆ ਘੱਟ ਤਨਖਾਹ ਤੇ ਉਹਨਾਂ ਦੀ ਤਨਖਾਹ ਵਧਾ ਕੇ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ ਅਸੀਂ ਤਾਂ ਨਿਸ਼ਾਨ ਸਿੰਘ ਭਾਜੀ ਵੀਡੀਓ ਮਾਤਾ ਕ੍ਰਿਸ਼ਂਦੀ ਨਾਮ ਦੀ ਮਾਤਾ ਜੀ ਜੋ ਖੰਨੇ ਤੋਂ ਪਿੱਛੋਂ ਚੱਲ ਕੇ ਨਾ ਤੇ ਕਾਦੀ ਆ ਰਹੀ ਸੀ ਉਹਦੀ ਬੇਟੀ ਦਾ ਵਿਆਹ ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ ਰੁਪਇਆ ਲੱਖ ਡੇਢ ਲੱਖ ਦੇਣਾ ਹੈ। ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਏ ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ। ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਦੇਣਗੇ। ਬੰਦੀ ਕੋਸ਼ਿਸ਼ ਨਹੀਂ ਪਹਿਲਾਂ ਤਾਂ ਅਹੀਂ ਸੀ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਅਲੱਗ-ਅਲੱਗ। ਇਹ ਪੁੱਛ ਕੇ ਤਾਂ ਅਹੀਂ ਗੱਲਬਾਤ ਕੀਤੀ ਕਿ ਪੈਸੇ ਕਿਸਦੇ ਹੈਗੇ ਨੇ ਜੇ ਕੋਈ ਆਪਣਾ ਆਈਡੀ ਪ੍ਰੂਫ ਦੱਸ ਸਕਦਾ ਵਿੱਚ ਤੇ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ ਤੋਂ ਆਪਣੇ ਪੈਸੇ ਲੈ ਲੈ। ਫਿਰ ਇਹਨਾਂ ਕਿਰੋਂ ਪੌਣੇ ਘੰਟੇ ਬਾਅਦ ਮਾਤਾ ਆਈ ਬਿਲਕਦੀ ਵਿਚਾਰੀ ਦੇ ਅੱਖਾਂ 'ਚ ਰੋਣ ਹੀ ਅਥਰੂ ਕਰਨ ਦੇ ਉਹਨੇ ਫਿਰ ਕਿਹਾ ਵੀ ਪੁੱਤਰ ਮੇਰੇ ਇੱਕ ਗੱਡੀ ਤੁਹਾਡੀ ਦੇ ਵਿੱਚ ਪੈਸੇ ਰੱਖ ਗਿਆ ਮੇਰੇ ਧੀ ਦਾ ਵਿਆਹ ਸੀ ਜਿਹਦੇ ਕਰਕੇ ਫਿਰ ਸਾਨੂੰ ਮੌਕੇ ਤੇ ਉਹਦੇ ਬਾਰੇ ਪੁੱਛਤਾ ਪਤਾ ਕਰਨਾ ਪਿਆ ਉਹਦੀ ਵੀਡੀਓ ਬਣਾਉਣੀ ਪਈ ਵੀਡੀਓ ਬਣਾ ਕੇ ਤੇ ਸਾਨੂੰ ਲੈਟ ਤੇ ਹੋਰ ਵੀ ਆਪਣੇ ਪ੍ਰਧਾਨਾਂ ਨੂੰ ਦੀਪੂ ਸਾਹਿਬ ਪ੍ਰਧਾਨਾਂ ਨੂੰ ਸਾਰਿਆਂ ਦੂਸਰਾਂ ਪਿਆ ਕੀ ਆ ਗੱਲ ਬਾਤ ਆ ਪ੍ਰਧਾਨਾਂ ਦੀ ਨੋਟ ਲੇ ਚ ਲਿਆ ਕੇ ਗੱਲ ਬਾਤ ਸਾਰੀ ਕਰਕੇ ਦੋ ਪੈਸੇ ਦੇਣੇ ਪਹਿਲੇ ਵੀ ਮੇਰੇ ਨਾਲ ਡਰਾਈਵਰ ਚੱਲਦਾ ਕਿ ਪੀ ਪੀ 112 ਨੰਬਰ ਉਦੋਂ ਨਾ ਆਈਫੋਨ 14 ਤੇ 골ਡ ਹੀ ਕੁਛ ਉਹਨਾਂ ਦੇ ਏਟੀਐਮ ਕਾਰਡ ਪੈਸੇ ਵੀ ਹੈਗੇ ਸੀ ਜਿਹੜੇ ਅਸੀਂ ਮਹਾਰੀ ਚੰਡੀਗੜ੍ਹ ਵੀ ਮੋੜਦੇ ਰਏ ਕਿਉਂਕਿ ਭਾਜੀ 15 ਸਾਲ ਤੱਕ ਤ੍ਰਿਬੰਦਪ ਮੇਰੀ ਨੌਕਰੀ ਹੋ ਗਈ ਤੇ ਸਾਡੇ ਟਾਈਮ ਦੇ ਵਿੱਚ ਨਾ ਕਾਫੀ ਕੁਝ ਕਾਫੀ ਕੋਈ ਮੋੜਦੇ ਰਏ ਨਹੀਂ ਭਾਜੀ ਸਾਡੇ ਡੀਪੋ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਨੇ ਤ੍ਰਿਬੰਦ ਡੀਪੋ ਆਜੀ ਜਿੰਨੇ ਵੀ ਸਾਡੇ ਮੋਤਬਰ ਸ਼ਾਹਨ ਸੱਜਣ ਉਹ ਸਾਨੂੰ ਕਾਫੀ ਗਾਈਡ ਕਰਦੇ ਇਸ ਵਰਤੀ ਵੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਜੇ ਪੈਸੇ ਕੋਈ ਕਿੱਥੋਂ ਬਣਾਉਂਦਾ ਕੋਈ ਚੀਜ਼ ਕਿੱਥੋਂ ਬਣਾਉਂਦਾ ਇਸ ਕਰਕੇ ਸਾਨੂੰ ਨਾ ਇਹ ਚੀਜ਼ ਉਹਨਾਂ ਦੀ ਵਾਪਸ ਕਰਨੀ ਕਿਉਂਕਿ ਜੇ ਕੋਈ ਕਨੈਕਟਡ ਡਰਾਈਵਰ ਦੇ ਸਾਡੇ ਮਹਿਕਮੇ ਦੇ ਅੰਦਰ ਕਿਸੇ ਕਨੈਕਟਡ ਡਰਾਈਵਰ ਦੇ ਅੰਦਰ ਹੱਥ ਚ ਆ ਜਾਂਦੇ ਆ ਉਹ ਤਾਂ ਸੋਚੋ 90% ਮੈਂ 100% ਵੀ ਕਹਿੰਦਾ ਕਿ ਉਹ ਵਾਪਸ ਮੋੜ ਦਿੰਦਾ ਜੇ ਕੋਈ ਸਵਾਰੀ ਲੈ ਜਾਂਦੀ ਤਾਂ ਉਹਦੀ ਕੋਈ ਕਨੈਕਟਡ ਡਰਾਈਵਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ ਇਸ ਕਰਕੇ ਜੇ ਤਾਂ ਬੱਸ ਦੇ ਅੰਦਰ ਆ ਜਾਂਦੇ ਆ ਤਾਂ ਸਾਡੇ ਕੇ ਕਨੈਕਟਡ ਡਰਾਈਵਰ ਦੇ ਮਹਿਕਮੇ ਦੇ ਅੰਦਰ ਕਾਬੂ ਆ ਜਾਂਦੇ ਉਹ ਚੀਜ਼ ਮੋੜੀ ਜਾਂਦੀ ਅਸੀਂ ਤਾਂ ਹਰ ਕਨੈਕਟਡ ਡਰਾਈਵਰ ਜਿੰਨੇ ਵੀ ਆ ਗਏ ਨੇ ਉਹਨਾਂ ਦੀ ਜ਼ਮੀਰ ਨਹੀਂ ਇਹ ਗੱਲ ਕਹਿੰਦੀ ਚਾਹੇ ਕੱਚੇ ਹੋਣ ਚਾਹੇ ਪੱਕਾ ਬੰਦਾ ਹੋਵੇ ਪਰ ਕਿਸੇ ਦਾ ਵੀ ਇਹ ਦਿਲ ਨਹੀਂ ਕਰਦਾ ਵੀ ਅਸੀਂ ਕਿਸੇ ਦਾ ਸਮਾਨ ਰੱਖੀਏ ਇਹ ਤਾਂ ਚਲੋ ਸਵਾਰੀਆਂ ਦੀ ਆਪੋ ਆਪਣੀ ਸੋਚ ਹੁੰਦੀ ਹੈ ਸੋਚ ਮੁਤਾਬਕ ਸਾਰੇ ਲੋਕ ਵੀ ਕਹਿੰਦੇ ਆ ਕਿ ਨੇ ਪਰ ਕਨੈਕਟਡ ਡਰਾਈਵਰ ਦੇ ਹੱਥ ਪਾਜੀ ਜੇ ਕੋਈ ਚੀਜ਼ ਆ ਜੇ ਉਹਦੀ ਜ਼ਮੀਰ ਨਹੀਂ ਇਹ ਗੱਲ ਕਹਿੰਦਾ ਕਿ ਮੈਂ ਇਹ ਚੀਜ਼ ਰੱਖ ਸਕਦਾ ਆ